ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਠਾਕ ਹੋਵੋਗੇ। ਅੱਜ ਦੀ ਜਿਹੜੀ ਆਪਾਂ ਰੀਲ ਆ ਜੀ, ਦੇਖੋ ਲੈ ਕੇ ਆਏ ਇਹਨਾਂ ਪੰਜ ਲੋਕਾਂ ਤੇ। ਇਹ ਗਏ ਸੀ ਜੀ ਪਹਾੜਾਂ 'ਚ ਪਿਕਨਿਕ ਮਨਾਉਣ। ਦੇਖੋ ਯਾਰ, ਜੇ ਤੁਸੀਂ ਮਨਾਉਣ ਜਾਣਾ ਹੁੰਦਾ ਪਿਕਨਿਕ ਤਾਂ ਇਹੋ ਜਿਹੇ ਝਰਨੇ ਕੋਲ ਨਾ ਖੜ੍ਹਿਆ ਕਰੋ। ਦੇਖੋ ਜੀ, ਇਹ ਝਰਨੇ ਦੇ ਹੇਠ ਖੜ੍ਹੇ ਸੀਗੇ ਜਿਸ ਤੋਂ ਬਾਅਦ ਪਾਣੀ ਦਾ ਇੱਕਦਮ ਤੇਜ਼ ਵਹਾਅ ਆਇਆ ਅਤੇ ਇਹਨਾਂ ਨੂੰ ਵਹਾ ਕੇ ਲੈ ਗਿਆ ਅਤੇ ਇਹਨਾਂ ਪੰਜ ਜੀਆਂ ਦੀ ਜਿਹੜੀ ਮੌਤ ਹੋ ਗਈ ਆ। ਦੇਖੋ, ਜੇ ਤੁਸੀਂ ਪਿਕਨਿਕ ਦੇ ਸ਼ੌਕੀਨ ਹੋ ਜਾਂ ਘੁੰਮਣ ਫਿਰਨ ਦੇ ਸ਼ੌਕੀਨ ਹੋ, ਜਾਓ, ਜ਼ਰੂਰ ਜਾਓ ਪਹਾੜਾਂ 'ਚ, ਇਹ ਨਹੀਂ ਕਹਿੰਦੇ ਨਾ ਜਾਓ, ਪਰ ਇਹੋ ਜਿਹੇ ਝਰਨਿਆਂ ਦੇ ਕੋਲ ਨਾ ਖੜ੍ਹਿਆ ਕਰੋ ਜਿੱਥੇ ਤੁਹਾਨੂੰ ਪਤਾ ਵੀ ਖਤਰਾ ਗਾ, ਹੈ ਨਾ। ਦੇਖੋ, ਨਾਲ ਤਾਂ ਬੱਚੇ ਇਹ ਮਰ ਗਏ, ਹੈ ਨਾ, ਡੈਥ ਹੋ ਗਈ ਇਹਨਾਂ ਦੀ, ਨਾਲੇ ਇਹਨਾਂ ਦੇ ਮਾਂ ਬਾਪ ਦੀ ਹੋ ਗਈ। ਦੇਖੋ ਜੀ, ਇਹ ਪੰਜ ਲੋਕਾਂ ਦੀ ਜਾਨ ਚਲੀ ਗਈ। ਇਸ ਲਈ ਤੁਸੀਂ ਵੀ ਆਪਣਾ ਧਿਆਨ ਰੱਖੋ, ਆਪਣੇ ਬੱਚਿਆਂ ਦਾ ਧਿਆਨ ਰੱਖੋ। ਇਹੋ ਜਿਹੀ ਜਗ੍ਹਾ 'ਤੇ ਘੱਟੋ ਘੱਟ ਜਾਇਆ ਕਰੋ। ਜੇ ਤੁਸੀਂ ਜਾਣਾ ਵੀ ਹੈ, ਚਲੋ ਆਪਾਂ ਪਹਾੜਾਂ 'ਚ ਇਹ ਨਹੀਂ ਕਹਿੰਦੇ ਵੀ ਨਾ ਜਾਓ, ਹੈ ਨਾ, ਘੁੰਮ ਫਿਰ ਕੇ ਆ ਜਾਇਆ ਕਰੋ। ਇਹੋ ਜਿਹੇ ਝਰਨੇ ਹੇਠ ਨਾ ਨਹਾਇਆ ਕਰੋ ਜਿੱਥੇ ਆਪਾਂ ਨੂੰ ਪਤਾ ਵੀ ਖਤਰਾ ਗਾ। ਜੇਕਰ ਤੁਹਾਨੂੰ ਇਹ ਮੇਰੀ ਅੱਜ ਦੀ ਰੀਲ ਵਧੀਆ ਲੱਗੀ, ਅੱਗੇ ਸ਼ੇਅਰ ਜ਼ਰੂਰ ਕਰਿਓ ਜੀ ਅਤੇ ਫੋਲੋ ਵੀ ਜ਼ਰੂਰ ਕਰ ਲਿਓ ਅਤੇ ਲਾਈਕ ਕਮੈਂਟ ਵੀ ਜ਼ਰੂਰ ਕਰਿਓ ਜੀ। ਧੰਨਵਾਦ।